ਦੇਖੋ, ਸੈਨੇਟ ਭੰਗ ਹੋਣ ਨਾਲ ਪੰਜਾਬ ਦੀ ਦਾਅਵੇਦਾਰੀ ਬਿਲਕੁਲ ਖਤਮ ਹੋ ਜਾਣੀ ਹੈ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ, ਪੰਜਾਬ ਕੋਲੇ ਇੱਕੋ ਹੀ ਨਿਸ਼ਾਨੀ ਬਚੀ ਸੀ ਚੰਡੀਗੜ੍ਹ ਦੀ, ਜਿਹੜਾ ਚੰਡੀਗੜ੍ਹ ਤੇ ਦਾਅਵਾ ਸੀ ਆਪਣਾ, ਉਹ ਸੀ ਪੰਜਾਬ ਯੂਨੀਵਰਸਿਟੀ। ਵੀਸੀ ਕਿਹਨੂੰ ਚੁਣੂਗੀ? ਜਿਹੜੇ ਉਹਦੇ ਆਪਦੇ ਬੰਦੇ ਨੇ। ਉਹ ਕਿਵੇਂ ਸਟੂਡੈਂਟਾਂ ਦੀ ਗੱਲ ਚੱਕਣਗੇ, ਉਹ ਕਿਵੇਂ ਪੰਜਾਬ ਦੀ ਗੱਲ ਚੱਕਣਗੇ? ਕਿਉਂਕਿ ਵੀਸੀ ਕਿਹਨੇ ਲਾਈ ਆ? ਬੀਜੇਪੀ ਨੇ, ਆਰਐਸਐਸ ਨੇ।
ਆਪਾਂ ਇਹ ਦੇਖ ਸਕਦੇ ਹਾਂ ਕਿ ਇੱਕ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਦੀ ਇੱਕ ਇਤਿਹਾਸ ਰਿਹਾ ਸੀ ਕਿ ਬੀਜੇਪੀ ਦਾ ਕੋਈ ਵੀ ਵਿਦਿਆਰਥੀ ਨੇਤਾ ਇੱਥੇ ਨਹੀਂ ਜਿੱਤਦਾ ਸੀ, ਪਰ ਐਤਕੀ ਇਹ ਵਾਪਰਿਆ ਉਰੇ।
ਪੰਜਾਬ ਸਰਕਾਰ ਦਾ ਜਿਹੜਾ ਭਗਵੰਤ ਮਾਨ ਹੈ, ਇਹ ਸਟੇਜ ਚਲਾ ਸਕਦਾ, ਸਟੇਟ ਨਹੀਂ ਚਲਾ ਸਕਦਾ, ਕਿਉਂਕਿ ਕਲਾਕਾਰ ਹੈ, ਕਲਾ ਇਹਦੇ ਵੱਸ ਦੀ ਗੱਲ ਨਹੀਂ ਹੈਗੀ ਰਾਜਨੀਤੀ ਕਰਨੀ। ਪਿਛਲੇ ਸਾਲ ਜਦੋਂ ਧਰਨਾ ਲਾਇਆ ਸੀ, ਸੌ ਦਿਨ ਦਾ ਪ੍ਰੋਟੈਸਟ ਚੱਲਿਆ, ਉਦੋਂ ਭਗਵੰਤ ਮਾਨ ਨੇ ਇੱਕ ਚਿੱਠੀ ਲਿਖੀ ਸੀਗੀ ਸੈਂਟਰ ਗਵਰਨਮੈਂਟ ਨੂੰ, ਠੀਕ ਹੈ। ਉਹ ਚਿੱਠੀ ਇਕੱਲੀ ਫੇਸਬੁੱਕ ਤੇ ਲਿਖੀ ਸੀ, ਨਾ ਕਿ ਸੈਂਟਰ ਗਵਰਨਮੈਂਟ ਨੂੰ ਭੇਜੀ ਆ। ਜਦੋਂ ਤੁਹਾਡੀ ਗਵਰਨਮੈਂਟ ਹੀ ਆਪਦਾ ਉਹ ਹੱਥ ਚੱਕ ਜੇ ਜਿਹਨੂੰ ਲੋਕਾਂ ਨੇ ਚੁਣਿਆ। ਹੁਣ ਫਿਰ ਤਾਂ ਇਹ ਤੋਂ ਬਾਅਦ ਇਹ ਹੈ ਵੀ ਸੰਘਰਸ਼ੀ ਲੋਕ ਕਿੰਨਾ ਕੁ ਸੰਘਰਸ਼ ਕਰਕੇ ਉਹ ਕਰਦੇ, ਆਖਰਕਾਰ ਨੂੰ ਫੰਡ ਤਾਂ ਹੁਣ ਸਰਕਾਰ ਨਹੀਂ ਦੇਣੇ ਆ, ਲੋਕ ਤਾਂ ਨਹੀਂ ਦੇਣੋਂ ਰਹੇ ਫੰਡ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਯੂਨੀਵਰਸਿਟੀ ਦੀ ਚਰਚਾ ਇਸ ਟਾਈਮ ਸਾਰੇ ਪਾਸੇ ਹੋ ਰਹੀ ਹੈ। ਜਿਵੇਂ ਆਪਾਂ ਨੂੰ ਪਤਾ ਹੈ, ਐਫੀਡੇਵਿਟ ਦਾ ਮਸਲਾ ਤੇ ਨਾਲ ਹੀ ਸੈਨੇਟ ਦੇ ਮਸਲੇ ਦੋ ਮੁੱਦੇ ਨੇ ਜਿਹਨਾਂ ਨੂੰ ਲੈ ਕੇ ਇੱਕ ਹੰਗਰ ਸਟ੍ਰਾਈਕ ਵੀ ਚੱਲ ਰਹੀ ਸੀ ਤੇ ਅੱਜ ਦੋ ਨੰਬਰ ਗੇਟ ਹੈ ਜਿਹਨੂੰ ਰੋਕ ਲਿਆ ਗਿਆ ਹੈ। ਆਪਣੇ ਨਾਲ Rajwinder ਹੋਣੀ ਨੇ, ਜਿਹੜੇ ਇੱਕ ਲੰਮੇ ਸਮੇਂ ਤੋਂ ਇੱਥੇ ਸਿਆਸਤ ਦੇ ਵਿੱਚ ਨੇ, ਇੱਕ ਲੰਮਾ ਸਮਾਂ ਇੱਕ ਤਜਰਬਾ ਇਹਨਾਂ ਨੂੰ ਪੰਜਾਬ ਯੂਨੀਵਰਸਿਟੀ ਦਾ ਸਿਆਸਤ ਦਾ ਵੀ, ਗੇਮਾਂ ਕਿੱਥੋਂ ਚੱਲਦੀਆਂ ਨੇ, ਚੀਜ਼ਾਂ ਕਿੱਥੋਂ ਚੱਲਦੀਆਂ ਨੇ। ਸਤਿ ਸ਼੍ਰੀ ਅਕਾਲ ਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਜਿਹੜਾ ਸੈਨੇਟ ਦਾ ਮਸਲਾ ਹੈ, ਇਸ ਉਹ ਆਪਾਂ ਸੌਖੇ ਸ਼ਬਦਾਂ 'ਚ ਕਹੀਏ ਵੀ ਇਹ ਮਸਲਾ ਕੀ ਹੈ ਵੀ ਸੈਨੇਟ ਭੰਗ ਹੋਣ ਨਾਲ ਜਿਹੜੀ ਇਹ ਕਿਹਾ ਜਾਂਦਾ ਪੰਜਾਬ ਦੀ ਦਾਅਵੇਦਾਰੀ ਖਤਮ ਹੋ ਜੂਗੀ, ਤੇ ਕਿਵੇਂ ਦਾਅਵੇਦਾਰੀ ਖਤਮ ਹੁੰਦੀ?
ਦੇਖੋ, ਸੈਨੇਟ ਭੰਗ ਹੋਣ ਨਾਲ ਪੰਜਾਬ ਦੀ ਦਾਅਵੇਦਾਰੀ ਬਿਲਕੁਲ ਖਤਮ ਹੋ ਜਾਣੀ ਹੈ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ, ਪੰਜਾਬ ਕੋਲੇ ਇੱਕੋ ਹੀ ਨਿਸ਼ਾਨੀ ਬਚੀ ਸੀ ਚੰਡੀਗੜ੍ਹ ਦੀ, ਜਿਹੜਾ ਚੰਡੀਗੜ੍ਹ ਤੇ ਦਾਅਵਾ ਸੀ ਆਪਣਾ, ਉਹ ਸੀ ਪੰਜਾਬ ਯੂਨੀਵਰਸਿਟੀ, ਠੀਕ ਹੈ। ਉਹ ਪੰਜਾਬ ਯੂਨੀਵਰਸਿਟੀ ਚੋਂ ਸੈਨੇਟ ਭੰਗ ਹੋ ਗਈ ਤੇ ਮਤਲਬ ਵੀ ਪੰਜਾਬ ਦਾ ਚੰਡੀਗੜ੍ਹ ਤੋਂ ਵੀ ਦਾਅਵਾ ਛੁੱਟ ਗਿਆ, ਠੀਕ ਹੈ। ਦੂਜਾ ਨੰਬਰ ਜਿਹੜਾ ਤੁਸੀਂ ਪੁੱਛਿਆ ਵੀ ਸੈਨੇਟ ਦਾ ਕੀ ਕੀ ਫਰਕ ਪੈਣਾ, ਸੈਨੇਟ ਭੰਗ ਹੋਣ ਨਾਲ ਹੁਣ ਲਾ ਲਾ ਵੀ ਇੱਕ ਬੰਦੇ ਕੋਲੇ ਸਾਰੀਆਂ ਤਾਕਤਾਂ ਆ ਗਈਆਂ। ਹੁਣ ਜਿਹੜਾ ਵੀਸੀ ਆ, ਹੁਣ ਵੀਸੀ ਨੇ ਹੀ ਸਿੰਡੀਕੇਟ ਆ, ਪਹਿਲਾਂ ਕੀ ਸੀ, ਸੈਨੇਟ ਚੋਂ ਸਿੰਡੀਕੇਟ ਚੁਣੀ ਜਾਂਦੀ ਸੀ, ਹੁਣ ਵੀਸੀ ਡਾਇਰੈਕਟਲੀ ਸਿੱਧੀ ਸਿੰਡੀਕੇਟ ਚੁਣੂਗੀ। ਵੀਸੀ ਕਿਹਨੂੰ ਚੁਣੂਗੀ? ਜਿਹੜੇ ਉਹਦੇ ਆਪਦੇ ਬੰਦੇ ਨੇ। ਉਹ ਕਿਵੇਂ ਸਟੂਡੈਂਟਾਂ ਦੀ ਗੱਲ ਚੱਕਣਗੇ, ਉਹ ਕਿਵੇਂ ਪੰਜਾਬ ਦੀ ਗੱਲ ਚੱਕਣਗੇ? ਕਿਉਂਕਿ ਵੀਸੀ ਕਿਹਨੇ ਲਾਈ ਆ? ਬੀਜੇਪੀ ਨੇ, ਆਰਐਸਐਸ ਨੇ। ਉਹ ਆਰਐਸਐਸ ਦੇ ਬੰਦਿਆਂ ਨੂੰ ਹੀ ਲਾਊਗੀ। ਨੰਬਰ ਦੋ, ਹੁਣ ਜਿਹੜੀ ਇਲੈਕਸ਼ਨ ਹੋਣੀ ਹੈ ਇਹਦੇ 'ਚ, ਉਹ ਹੋਣੀ ਹੈ ਪ੍ਰਿੰਸੀਪਲਾਂ ਦੀ। ਪ੍ਰਿੰਸੀਪਲ ਨੇ ਹੁਣ ਤੁਸੀਂ ਜਿਹੜੇ ਅਫਸਰ ਨੇ ਜਾਂ ਪ੍ਰਿੰਸੀਪਲ ਹੈ, ਉਹ ਕਿਵੇਂ ਵੀਸੀ ਤੋਂ ਬਾਹਰ ਹੋ ਸਕਣਗੇ? ਕਿਉਂਕਿ ਉਹਨਾਂ ਨੇ ਵੀ ਆਪਦੇ ਕਾਲਜ ਚਲਾਉਣੇ ਨੇ, ਉਹ ਚਲਾਉਣਾ, ਠੀਕ ਹੈ। ਇਸ ਕਰਕੇ ਵੀ ਇਹ ਇੱਕ ਬੰਦੇ ਦੇ ਹੱਥ ਜੋ ਕੁੱਲ ਮਿਲਾ ਕੇ ਸਾਰੀ ਪਾਵਰ ਹੈ ਜਿਹੜੀ, ਉਹ ਵੀਸੀ ਦੇ ਹੱਥ 'ਚ ਵਗ ਗਈ। ਵੀਸੀ ਦੇ ਹੱਥ 'ਚ ਜਾਣ ਦਾ ਮਤਲਬ ਆਰਐਸਐਸ ਬੀਜੇਪੀ ਦੇ ਹੱਥ 'ਚ ਜਾ ਵੜੀ ਸਾਰੀ ਪਾਵਰ।
ਤੇ ਜਿਵੇਂ ਆਰਐਸਐਸ ਬੀਜੇਪੀ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਪਾਵਰ ਸਾਰੀ ਯੂਨੀਵਰਸਿਟੀ ਚੱਲ ਜੂਗੀ, ਆਪਾਂ ਇਹ ਦੇਖ ਸਕਦੇ ਹਾਂ ਕਿ ਇੱਕ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਦੀ ਇੱਕ ਇਤਿਹਾਸ ਰਿਹਾ ਸੀ ਕਿ ਬੀਜੇਪੀ ਦਾ ਕੋਈ ਵੀ ਵਿਦਿਆਰਥੀ ਨੇਤਾ ਇੱਥੇ ਨਹੀਂ ਜਿੱਤਦਾ ਸੀ, ਪਰ ਐਤਕੀ ਇਹ ਵਾਪਰਿਆ ਉਰੇ ਵੀ ਇਹ ਹੌਲੀ ਹੌਲੀ ਉਧਰ ਨੂੰ ਵਧਣ ਵਾਲੇ ਕਦਮ ਨਹੀਂ ਹੋਗੇ।
ਹੂੰ ਨਹੀਂ, ਇਹ ਤਾਂ ਇਹ ਤਾਂ ਹੈਗੀ ਆ ਵੀ ਹੌਲੀ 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 ਯੂਨੀਵਰਸਿਟੀ ਇੱਕ ਤਰ੍ਹਾਂ ਦੀ, ਪਿਛਲੇ ਸਾਲ ਸੈਨੇਟ ਭੰਗ ਕਰੀ ਇਹਨਾਂ ਨੇ। ਹੁਣ ਕੀ ਆ, ਇਸ ਵਾਰ ਜਿਵੇਂ ਇਲੈਕਸ਼ਨ ਹੋਈ ਸੀ ਯੂਨੀਵਰਸਿਟੀ ਦੀਆਂ, ਯੂਨੀਵਰਸਿਟੀ ਦੀਆਂ ਇਲੈਕਸ਼ਨਾਂ 'ਚ ਪ੍ਰੋਫੈਸਰਾਂ ਤੋਂ ਲੈ ਕੇ, ਠੀਕ ਆ, ਛੋਟੇ ਮੋਟੇ ਗਰੁੱਪਾਂ ਤੱਕ, ਜਿਹੜੇ ਕਿਸੇ ਕੋਈ ਬਹੁਤ ਪਾਰਟੀਆਂ ਦੇ, ਵੱਡੀਆਂ ਪਾਰਟੀਆਂ ਵੀ ਕਹਾਉਂਦੀਆਂ ਨੇ ਆਪਦੇ ਆਪ ਨੂੰ, ਕੋਈ ਐਨ ਐਸ ਯੂ ਹੋਈ, ਕੋਈ ਸੋਈ ਹੋਈ, ਜਾਂ ਕੋਈ ਆਪਣਾ ਕੀ ਕਹਿੰਦੇ ਨੇ ਆਮ ਝਾੜੂ ਵਾਲਿਆਂ ਦੀ ਹੋਈ, ਬੌਕਰ ਵਾਲਿਆਂ ਦੀ ਆਪਣੇ ਦੀ ਸੀ ਵਾਈ ਐਸ ਐਸ, ਇਹਨਾਂ ਇਹਨਾਂ ਪਾਰਟੀਆਂ ਨੇ ਵੀ ਇਕੱਠੇ ਹੋ ਕੇ ਉਸ ਪਾਰਟੀ ਨੂੰ ਵੋਟ ਪਾਈ ਆ। ਜਦੋਂ ਤੁਸੀਂ ਜਦੋਂ ਉਹ ਜਦੋਂ ਤੁਹਾਡੀ ਸਿਆਸੀ ਪਾਰਟੀ ਹੀ ਕਾਬੂ ਕਰ ਲਈ ਉਹਨਾਂ ਨੇ, ਦੇਖੋ ਇੱਥੋਂ ਤੱਕ ਗਿਰਾਵਟ ਆ ਗਈ ਵੀ ਇਹ ਸਿਆਸੀ ਪਾਰਟੀਆਂ ਵੀ ਆਰ ਐਸ ਐਸ ਨੇ, ਬੀਜੇਪੀ ਨੇ ਕਾਬੂ ਕਰ ਲਈਆਂ, ਇਸ ਕਰਕੇ ਉਸ ਉਸ ਪਾਰਟੀ ਦਾ ਇਸ ਯੂਨੀਵਰਸਿਟੀ 'ਚ ਜੜ ਲੱਗੀ ਆ।
ਤੇ ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਹੈ ਇਸ ਟਾਈਮ, ਉਹਨਾਂ ਦਾ C M ਦਾ ਨਾਲ ਦੀ ਨਾਲ ਬਿਆਨ ਆ ਜਾਂਦਾ, ਮਾਲਵਿੰਦਰ ਕੰਗ ਹੁਣੀ ਕੱਲ੍ਹ ਉਰੇ ਸਪੋਰਟ ਕਰਕੇ ਜਾਂਦੇ ਨੇ। ਆਮ ਆਦਮੀ ਪਾਰਟੀ ਇਸ ਤਰ੍ਹਾਂ ਤਾਂ ਇੱਕ ਆਪਦਾ ਪੱਖ ਜ਼ਾਹਰ ਕਰ ਰਹੀ ਹੈ, ਪਰ ਪੰਜਾਬ ਯੂਨੀਵਰਸਿਟੀ ਤੇ ਉਵੇਂ ਜਿਹੜਾ ਦਾਅਵੇਦਾਰੀ ਹੋਣੀ ਚਾਹੀਦੀ ਹੈ ਵੀ ਪੰਜਾਬ ਸਰਕਾਰ ਦੀ, ਉਸ ਤਰ੍ਹਾਂ ਨਜ਼ਰ ਲੱਗਦਾ ਤੁਹਾਨੂੰ ਵੀ ਆ ਰਿਹਾ ਹੋਊਗਾ?
ਨਹੀਂ, ਪੰਜਾਬ ਸਰਕਾਰ ਦਾ ਜਿਹੜਾ ਭਗਵੰਤ ਮਾਨ ਹੈ, ਇਹ ਸਟੇਜ ਚਲਾ ਸਕਦਾ, ਸਟੇਟ ਨਹੀਂ ਚਲਾ ਸਕਦਾ, ਕਿਉਂਕਿ ਕਲਾਕਾਰ ਆ, ਕਲਾ ਇਹਦੇ ਵੱਸ ਦੀ ਗੱਲ ਨਹੀਂ ਹੈਗੀ ਰਾਜਨੀਤੀ ਕਰਨੀ। ਨੰਬਰ ਦੋ, ਯੂਨੀਵਰਸਿਟੀ ਦੇ ਮਸਲੇ 'ਚ ਮੈਂ ਤੁਹਾਨੂੰ ਦੱਸ ਦਿੰਦਾ, ਪਿਛਲੇ ਸਾਲ ਜਦੋਂ ਧਰਨਾ ਲਾਇਆ ਸੀ, ਸੌ ਦਿਨ ਦਾ ਪ੍ਰੋਟੈਸਟ ਚੱਲਿਆ, ਉਦੋਂ ਭਗਵੰਤ ਮਾਨ ਨੇ ਇੱਕ ਚਿੱਠੀ ਲਿਖੀ ਸੀਗੀ ਸੈਂਟਰ ਗਵਰਨਮੈਂਟ ਨੂੰ, ਠੀਕ ਹੈ। ਉਹ ਚਿੱਠੀ ਇਕੱਲੀ ਫੇਸਬੁੱਕ 'ਤੇ ਲਿਖੀ ਸੀ, ਨਾ ਕਿ ਸੈਂਟਰ ਗਵਰਨਮੈਂਟ ਨੂੰ ਭੇਜੀ ਆ। ਜਦੋਂ ਅਸੀਂ ਵਾਈਸ ਪ੍ਰੈਜ਼ੀਡੈਂਟ ਨੂੰ ਮਿਲੇ, ਉਹਨੇ ਆਖਿਆ, ਕਹਿੰਦਾ ਜੇ ਭਗਵੰਤ ਮਾਨ ਕਹੇ ਵੀ ਚੋਣਾਂ ਹੋਣਾ ਚਾਹੀਦੀਆਂ ਨੇ, ਇਕਾਨਵੇਂ ਦੇ ਇਕਾਨਵੇਂ ਸੀਟਾਂ 'ਤੇ ਚੋਣਾਂ ਹੋ ਸਕਦੀਆਂ, ਕਿਉਂਕਿ ਉਦੋਂ ਧਰਨਾ ਵੀ ਚੱਲੀ ਜਾਂਦਾ, ਡਬਲ ਪ੍ਰੈਸ਼ਰ ਸੀ। ਕਹਿੰਦਾ ਤੁਹਾਡੀ ਪੰਜਾਬ ਸਰਕਾਰ ਨਹੀਂ ਚਾਹੁੰਦੀ ਵੀ ਇੱਥੇ ਇਲੈਕਸ਼ਨ ਹੋਣ, ਠੀਕ ਹੈ। ਦੂਜੀ ਛੋਟੀ ਜਿਹੀ ਇੱਕ ਉਦਾਹਰਨ ਮੈਂ ਤੈਨੂੰ ਹੋਰ ਦੇ ਦਿੰਦਾ, ਜਿਹੜਾ ਬੀ ਬੀ ਐਮ ਬੀ ਵਾਲਾ ਮਸਲਾ ਹੋਇਆ, ਉੱਥੇ ਜਾ ਕੇ ਜਦੋਂ ਭਗਵੰਤ ਮਾਨ ਕਹਿੰਦਾ ਮੈਂ ਆਪਦੇ ਆਪ 'ਚ ਚਿੱਠੀ ਲਿਖੀ ਹੈ, ਜੋ ਹਰਸਿਮਰਤ ਕੌਰ ਬਾਦਲ ਨੇ ਉੱਥੇ ਸਵਾਲ ਚੁੱਕਿਆ ਲੋਕ ਸਭਾ 'ਚ ਜਾ ਕੇ, ਉਹਨੂੰ ਲਿਖਤੀ ਜਵਾਬ ਦਿੱਤਾ ਵੀ ਇਹ ਹੈ ਜਾਂ ਕੋਈ ਵੀ ਭਗਵੰਤ ਮਾਨ ਨੇ ਸਾਨੂੰ ਕੋਈ ਚਿੱਠੀ ਨਹੀਂ ਲਿਖੀ, ਲਿਖਤੀ ਰੂਪ 'ਚ ਜਵਾਬ ਦਿੱਤਾ। ਤੁਸੀਂ ਇੱਥੋਂ ਦੇਖ ਸਕਦੇ ਹੋ ਭਗਵੰਤ ਮਾਨ ਕਿੰਨਾ ਕੁ ਪੰਜਾਬ ਪ੍ਰਤੀ ਸੁਹਿਰਦ ਆ।
ਤੇ ਲੱਗਦਾ ਵੀ ਹੁਣ ਜਿਹੜੇ ਇਹ ਮਸਲੇ ਨੇ, ਜਿਵੇਂ ਐਫੀਡੇਵਿਟ ਵਾਲੇ ਤੇ ਇੱਕ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ, ਪਰ ਸੈਨੇਟ ਵਾਲੇ ਮਸਲੇ ਨੂੰ ਲੈ ਕੇ ਤੁਹਾਨੂੰ ਲੱਗਦਾ ਵੀ ਇਹ ਕਿੱਥੇ ਤੱਕ ਲੰਮਾ ਧਰਨਾ ਜਾਊ ਤੇ ਕਿਸ ਲੈਵਲ ਤੱਕ ਇਸ ਸੰਘਰਸ਼ ਨੂੰ ਲੈ ਕੇ ਜਾਊ?
ਦੇਖੋ, ਇੱਕ ਯੂਨੀਵਰਸਿਟੀ 'ਚ ਇੱਕ ਹੱਦ ਤੱਕ ਅਸੀਂ ਉਰੇ ਚਲਾ ਸਕਦੇ ਹਾਂ, ਕਿਉਂਕਿ ਸਟੂਡੈਂਟਾਂ ਦੀ ਇੱਕ ਉਹ ਆ ਇਹ ਇਹ ਹਾਂ, ਤੇ ਮੇਨ ਧਰਨਾ ਚੱਲਣਾ ਇਹ ਪੰਜਾਬ ਤੋਂ। ਹੁਣ ਪੰਜਾਬ ਦੀਆਂ ਸਿਆਸੀ ਧਿਰਾਂ, ਮੇਨ ਤਿੰਨ ਧਿਰਾਂ, ਅਕਾਲੀ, ਕਾਂਗਰਸ ਤੇ ਝਾੜੂ ਵਾਲੇ, ਠੀਕ ਹੈ, ਇਹ ਕਿੰਨਾ ਕੁ ਜ਼ੋਰ ਲਾਉਂਦੇ ਨੇ ਇਹਨਾਂ 'ਤੇ ਡਿਪੈਂਡ ਕਰਦਾ, ਕਿਉਂਕਿ ਇੱਥੇ ਇੱਕ ਲੈਵਲ ਤੱਕ ਹੀ ਚੱਲ ਸਕਦਾ। ਉਰੇ ਅੱਜ ਸਟੂਡੈਂਟਾਂ ਨੇ ਆ ਕੇ ਗੇਟ ਬੰਦ ਕਰਤੇ, ਇੱਕ ਦਿਨ ਯੂਨੀਵਰਸਿਟੀ ਦੀ ਬੰਦ ਦੀ ਕਾਲ ਆ ਜੂਗੀ, ਇੱਥੋਂ ਤੱਕ ਹੀ ਅਸੀਂ ਦੇ ਸਕਦੇ ਹਾਂ। ਇਹ ਪੰਜਾਬ 'ਚੋਂ ਕਿੰਨੀ ਕੁ ਮੋਬਿਲਾਈਜੇਸ਼ਨ ਹੋ ਸਕਦੀ ਹੈ, ਇਹਦੇ 'ਤੇ ਡਿਪੈਂਡ ਕਰਦਾ। ਅੱਗੇ ਚੋਣਾਂ ਵੀ ਆਉਣ ਵਾਲੀਆਂ ਨੇ, ਠੀਕ ਹੈ, ਲੀਡਰ ਆ ਰਹੇ ਨੇ ਉਰੇ, ਸਿਆਸੀ ਲੀਡਰ ਸਾਰੇ ਆ ਰਹੇ।
ਬਾਈ ਇਲੈਕਸ਼ਨ ਵੀ ਚੱਲ ਰਿਹਾ,
ਆਹ ਆਹ ਤਰਨ ਤਾਰਨ ਦੀ ਬਾਈ ਇਲੈਕਸ਼ਨ ਵੀ ਚੱਲ ਰਹੀ ਆ, ਉਰੇ ਸਾਰੇ ਸਿਆਸੀ ਲੀਡਰ ਵੀ ਆ ਰਹੇ ਆ। ਹੁਣ ਉਹਨਾਂ 'ਤੇ ਉਹ ਕਿੰਨਾ ਕੁ ਜ਼ੋਰ ਲਾਉਂਦੇ ਆ।
ਜਿਵੇਂ ਹੁਣ ਐਮਪੀ ਸਰਬਜੀਤ ਹੋਣੀ ਵੀ ਆ ਕੇ ਗਏ ਨੇ ਇੱਥੇ। ਪਰ ਜਿਵੇਂ ਆਪਾਂ ਟੈਕਨੀਕਲ ਚੀਜ਼ ਤੇ ਜੇ ਗੱਲ ਕਰਦੇ ਹਾਂ ਤੁਹਾਡੇ ਨਾਲ, ਜਿਹੜਾ ਆਪਾਂ ਕਹਿ ਰਹੇ ਹਾਂ ਵੀ ਪੰਜਾਬ ਦੀ ਸੈਨੇਟ ਜੇ ਖਤਮ ਹੁੰਦੀ ਹੈ, ਪੰਜਾਬ ਦੀ ਦਾਅਵੇਦਾਰੀ ਖਤਮ ਹੁੰਦੀ ਹੈ, ਪਰ ਜਿਹੜੀ ਇੱਕ ਟੈਕਨੀਕਲੀ ਚੀਜ਼ ਆ ਵੀ ਜਦੋਂ ਕੋਈ ਵੀ ਯੂਨੀਵਰਸਿਟੀ ਹੁੰਦੀ ਹੈ, ਜਿਸ ਵੀ ਸਟੇਟ ਦੀ ਹੁੰਦੀ ਹੈ, ਉੱਥੇ ਦੀ ਰੈਜ਼ਰਵੇਸ਼ਨ ਹੁੰਦੀ ਹੈ ਇੱਕ। ਜਿਵੇਂ ਪੰਜਾਬੀ ਯੂਨੀਵਰਸਿਟੀ 'ਚ ਪੰਜਾਬ ਦੇ ਸਟੂਡੈਂਟਾਂ ਦੀ ਪਚਾਸੀ ਪਰਸੈਂਟ ਰੈਜ਼ਰਵੇਸ਼ਨ ਹੈ, ਇੱਥੇ ਉਹ ਤਾਂ ਹੈ ਨਹੀਂ।
ਹੂੰ
ਫਿਰ ਇੱਥੇ ਪੰਜਾਬ ਸਰਕਾਰ ਇੱਕ ਉਵੇਂ ਫੰਡ ਵੀ ਨਹੀਂ ਕਰਦੀ ਉਰੇ।
ਵੀ ਉਹਨੂੰ ਪ੍ਰੋਪਰਲੀ ਜਦੋਂ ਦਾਅਵੇਦਾਰੀ ਠੋਕਣੀ ਹੋਗੀ, ਤੁਹਾਨੂੰ ਫੰਡਿੰਗ ਵੀ ਦੇਣੀ ਪਊਗੀ ਨਾ ਪੰਜਾਬ ਨੂੰ। ਪੰਜਾਬ ਸਰਕਾਰ ਇਹ ਤੇ ਦਾਅਵੇਦਾਰੀ ਕਰ ਹੀ ਨਹੀਂ ਸਕਦੀ ਫਿਰ ਉਹ ਟੈਕਨੀਕਲ ਤੌਰ ਤੇ ਤਾਂ।
ਟੈਕਨੀਕਲੀ ਤੌਰ ਤੇ ਤਾਂ ਇਹ ਹੈ, ਹੁਣ ਪੰਜਾਬ ਸਰਕਾਰ ਦਾ ਚਾਲੀ ਪਰਸੈਂਟ ਦਿੰਦੀ ਹੈ ਪੰਜਾਬ ਗਵਰਨਮੈਂਟ, ਕੁਛ ਆਉਂਦਾ ਪੰਜਾਬ ਦੇ ਕਾਲਜਾਂ ਚੋਂ ਰੈਵਨਿਊ, ਕੁਛ ਪੰਜਾਬ ਸਰਕਾਰ ਦਿੰਦੀ ਹੈ, ਚਾਲੀ ਬਿਆਲੀ ਕਰੋੜ ਰੁਪਈਆ ਪੰਜਾਬ ਸਰਕਾਰ ਆਪਦੇ ਬਜਟ ਚੋਂ ਦਿੰਦੀ ਹੈ, ਠੀਕ ਹੈ। ਤੇ ਦੂਜਾ ਨੰਬਰ ਕੀ ਹੈ, ਜਦੋਂ ਅਸੀਂ ਇਸ ਪਿਛਲੇ ਵਾਰੀ ਜੋ ਜਿਹੜੀ ਮੈਂ ਤੈਨੂੰ ਗੱਲ ਕਰਦਾ, ਜੋ ਧਰਨਾ ਲੱਗਿਆ ਸੀ, ਪੰਜਾਬ ਸਰਕਾਰ ਨੂੰ ਇਹ ਆਖਿਆ ਸੀ, ਠੀਕ ਹੈ, ਇਹਨਾਂ ਦੇ ਐਮ ਐਲ ਏ ਐਮ ਪੀਆਂ ਨੂੰ ਮਿਲ ਕੇ, ਠੀਕ ਹੈ, ਇਹਨਾਂ ਨੂੰ ਇਹ ਗੱਲ ਆਖੀ ਸੀ ਵੀ ਤੁਸੀਂ ਇਹ ਯੂਨੀਵਰਸਿਟੀ ਨੂੰ ਆਪਦੇ ਹੱਕ 'ਚ ਲੈ ਲਓ, ਪੈਸੇ ਦੇ। ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ। ਇਹ ਤੁਸੀਂ ਪੰਜਾਬੀ ਯੂਨੀਵਰਸਿਟੀ 'ਚ ਵੀ ਦੇਖਣਾ, ਪਿੱਛੇ ਜੇ ਰੌਲਾ ਚੱਲਿਆ ਆਪਣੀ, ਜਦੋਂ ਇਹ ਜਦੋਂ ਤੁਹਾਡੀ ਗੌਰਮੈਂਟ ਹੀ ਆਪਦਾ ਉਹ ਹੱਥ ਚੱਕ ਜੇ ਜਿਹਨੂੰ ਲੋਕਾਂ ਨੇ ਚੁਣਿਆ। ਹੁਣ ਫਿਰ ਤਾਂ ਇਹ ਤੋਂ ਬਾਅਦ ਇਹ ਹੈ ਵੀ ਸੰਘਰਸ਼ੀ ਲੋਕ ਕਿੰਨਾ ਕੁ ਸੰਘਰਸ਼ ਕਰਕੇ ਉਹ ਕਰਦੇ, ਆਖਰਕਾਰ ਨੂੰ ਫੰਡ ਤਾਂ ਹੁਣ ਸਰਕਾਰ ਨਹੀਂ ਦੇਣੇ ਆ, ਲੋਕ ਤਾਂ ਨਹੀਂ ਦੇਣੋਂ ਰਹੇ ਫੰਡ, ਠੀਕ ਹੈ। ਇਹ ਉਹ ਗੱਲ ਹੈ ਵੀ ਹੁਣ ਸਰਕਾਰ ਦਾ ਹੀ ਨਿਕੰਮਾਪਣ ਹੈ ਇਹ, ਠੀਕ ਹੈ। ਉਹ ਕੋਈ ਵੀ ਆਈ ਹੈ, ਪਿਛਲੀਆਂ ਸਰਕਾਰਾਂ ਕੋਈ ਵੀ ਆਈਆਂ, ਉਹਨਾਂ ਨੇ ਇਸ ਯੂਨੀਵਰਸਿਟੀ ਜੋ ਇਸ ਚੰਡੀਗੜ੍ਹ ਤੋਂ, ਠੀਕ ਹੈ, ਦਾਅਵਾ ਮੁਕਾਏ ਦਿਨ ਪਰ ਦਿਨ। ਪਹਿਲਾਂ ਜੋਬਾਂ 'ਚ ਕੱਢੇ ਆਪਾਂ, ਠੀਕ ਹੈ, ਹੁਣ ਯੂਨੀਵਰਸਿਟੀ ਦਾ ਛੋਟਾ ਜਿਹਾ ਹੱਕ ਰਹਿ ਗਿਆ ਸੀ, ਉਹ ਵੀ ਕੱਢਤਾ ਆਪਾਂ ਨੂੰ। ਹੁਣ ਆਪਾਂ ਇੱਕ ਤਰ੍ਹਾਂ ਦਾ ਹੈ ਚੰਡੀਗੜ੍ਹ ਤੇ ਆਪਣਾ ਕੋਈ ਦਾਅਵਾ ਨਹੀਂ ਰਹਿ ਗਿਆ, ਉਹ ਗੱਲਾਂ ਕਰਨ ਨੂੰ ਜਿੰਨੀਆਂ ਮਰਜ਼ੀ ਕਰੀ ਜਾਈਏ ਆਪਾਂ।
ਇਹ ਸਾਡੇ ਨਾਲ ਸੀ ਬਿੰਦਰ, ਜਿਨ੍ਹਾਂ ਨੇ ਦੱਸਿਆ ਕਿ ਗੱਲਾਂ ਦੇ ਲਈ ਤਾਂ ਇਸ ਟਾਈਮ ਦਾਅਵਾ ਸਾਡਾ ਪੰਜਾਬ ਦਾ, ਅਸੀਂ ਕਹਿ ਸਕਦੇ ਹਾਂ ਵੀ ਪੰਜਾਬ ਦੇ ਨਾਮ ਤੋਂ ਜਾਣੀ ਜਾਂਦੀ ਹੈ, ਪੰਜਾਬ ਦੀ ਯੂਨੀਵਰਸਿਟੀ ਆ, ਪਰ ਇਹ ਪੂਰਨ ਤੌਰ ਤੇ ਇੱਕ ਤਰਫੇ ਇਸ ਨੂੰ ਸਮਝਣਾ ਚਾਹੀਦਾ ਹੈ, ਇਸ ਜਿਹੜੇ ਸਿੰਡੀਕੇਟ ਤੇ ਸੈਨੇਟ ਦੇ ਫੈਸਲੇ ਨੂੰ ਨੇ, ਕਿ ਇਹ ਇਸ ਟਾਈਮ ਪੰਜਾਬ ਦੀ ਯੂਨੀਵਰਸਿਟੀ ਨਾ ਰਹਿ ਕੇ ਕੇਂਦਰ ਦੀ ਯੂਨੀਵਰਸਿਟੀ ਬਣ ਚੁੱਕੀ ਆ। ਇਕੱਲੇ ਪੰਜਾਬ ਦਾ ਪੰਜਾਬ ਨਾਮ ਲੈ ਕੇ ਦਾਅਵਾ ਨਹੀਂ ਹੋ ਸਕਦਾ। ਤੇ ਨਾਲ ਹੀ ਨਾਲ ਆਮ ਆਦਮੀ ਸਰਕਾਰ ਨੂੰ ਇਸ ਤੇ ਜਿਵੇਂ ਕਹਿ ਕਹਿ ਰਹੇ ਨੇ ਕਿ ਮਤਾ ਪਾ ਕੇ ਇਸ ਨੂੰ ਰੱਦ ਕਰਾਉਣਾ ਚਾਹੀਦਾ, ਸਿਰਫ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਵਿਦਿਆਰਥੀਆਂ ਦੇ ਕਹਿਣ ਦੇ ਮੁਤਾਬਕ। ਮੈਂ ਵਿਕਰਮ ਸਿੰਘ ਬਾਗੀ, ਕੈਮਰਾਮੈਨ ਰਜਤ ਦੇ ਨਾਲ।